ਕੇਂਦਰ ਸਰਕਾਰ ਵੱਲੋਂ ਗਰੀਬਾਂ ਅਤੇ ਜ਼ਰੂਰਤਮੰਦ ਲੋਕਾਂ ਲਈ ਕਈ ਸਾਰੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਪਰ ਇਹਨਾਂ ਸਕੀਮਾਂ ਦਾ ਲਾਭ ਲੋਕਾਂ ਤੱਕ ਕਿਉਂ ਨਹੀਂ ਪਹੁੰਚ ਪਾ ਰਿਹਾ, ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਅੱਜ ਜ਼ਿਲ੍ਹਾ bjp ਪ੍ਰਧਾਨ ਹਰਵਿੰਦਰ ਸੰਧੂ ਪਾਸੋਂ, ਕਿਉਂਕਿ ਇੱਥੇ ਇੱਕ ਕੈਂਪ ਲਗਾਇਆ ਗਿਆ ਜਿਸ ਵਿੱਚ ਵੱਖ-ਵੱਖ ਸਕੀਮਾਂ ਦੇ ਤਹਿਤ ਜਿਹੜੇ ਕਿ ਇੱਥੇ ਲੋਕ ਜਾਣਕਾਰੀ ਹਾਸਲ ਕਰ ਰਹੇ ਨੇ ਤੇ ਇਹਨਾਂ ਸਕੀਮਾਂ ਦਾ ਲਾਭ ਜਿਹੜਾ ਕਿ ਆਉਣ ਵਾਲੇ ਸਮੇਂ ਅੰਦਰ ਲੈ ਸਕਦੇ ਨੇ। ਭਾਜੀ, ਕੀ ਕਾਰਨ ਨੇ ਪੰਜਾਬ ਅੰਦਰ ਜਿਹੜੀਆਂ ਸਕੀਮਾਂ ਚੱਲਦੀਆਂ ਕੇਂਦਰ ਸਰਕਾਰ ਦੀਆਂ, ਉਹ ਲੋਕਾਂ ਤੱਕ ਨਹੀਂ ਪਹੁੰਚ ਪਾ ਰਹੀਆਂ?
ਦੇਖੋ, ਇੱਕ ਇਹ ਤਰੀਕਾ ਹੈ ਕਿ ਜਿਹੜਾ ਕੇਂਦਰ ਸਰਕਾਰ ਦੀਆਂ ਜਿੰਨੀਆਂ ਵੀ ਸਕੀਮਾਂ ਆ, ਉਹ ਤੁਸੀਂ ਬਾਕੀ ਰਾਜ ਵੇਖੋ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਰਾਜ ਨੇ, ਜਿੱਥੇ ਉਹ ਰਾਜ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ, ਉੱਥੇ ਹੰਡਰਡ ਪਰਸੈਂਟ ਸਕਸੈਸ ਰੇਟ ਹੈ। ਲੋਕਾਂ ਨੂੰ ਆਯੁਸ਼ਮਾਨ ਦੇ ਵੀ ਕਾਰਡ ਜਿਹੜੇ ਬਣ ਗਏ ਨੇ, ਆਯੁਸ਼ਮਾਨ ਦੀਆਂ ਫੈਸਿਲਿਟੀਆਂ ਵੀ ਮਿਲ ਰਹੀਆਂ ਹੈ, ਭਾਵੇਂ ਉਹ ਆਵਾਸ ਯੋਜਨਾ ਹੈ, ਉਜਲਾ ਯੋਜਨਾ ਹੈ, ਲੇਬਰ ਕਾਰਡ ਨੇ, ਹਰ ਇੱਕ ਫੈਸਿਲਿਟੀ ਉਹਨਾਂ ਨੂੰ ਮਿਲ ਰਹੀ ਹੈ।
ਕਿੰਨੀ ਕੁ ਸਕੀਮਾਂ ਜਿਹੜੀ ਗੱਲ ਕਰ ਲਈਏ ਤੇ ਜਿਹੜੀਆਂ ਸੈਂਟਰ ਸਰਕਾਰ ਵੱਲੋਂ ਜਿਹੜੀਆਂ ਦਿੱਤੀਆਂ ਜਾਂਦੀਆਂ ਲੋਕਾਂ ਨੂੰ?
ਇੱਥੇ ਸੌ ਤੋਂ ਵੱਧ ਸਕੀਮਾਂ ਨੇ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਐਸੀਆਂ ਸਕੀਮਾਂ ਨੇ ਜਿਸ ਤਰ੍ਹਾਂ ਕੋਈ ਆਮ ਦਿਹਾੜੀਦਾਰ ਵਿਅਕਤੀ ਆ, ਉਹ ਲੇਬਰ ਦੀਆਂ ਸਕੀਮਾਂ ਨੇ, ਤੁਸੀਂ ਉਹਦੇ ਵਿੱਚ ਉਹਦਾ ਇਲਾਜ ਵੀ ਮੁਫਤ ਹੈ ਔਰ ਉਹਨੂੰ ਘਰ ਜਾਣ ਦਾ ਭੱਤਾ ਵੀ ਮਿਲਦਾ ਹੈ। ਉਸ ਤੋਂ ਇਲਾਵਾ ਉਹਨੂੰ ਸੱਠ ਸਾਲ ਤੋਂ ਬਾਅਦ ਪੈਨਸ਼ਨ ਵੀ ਮਿਲਦੀ ਹੈ। ਉਸ ਤੋਂ ਇਲਾਵਾ ਰੱਬ ਨਾ ਕਰੇ ਉਹਨੂੰ ਜੇ ਕੋਈ ਅਬੀ ਨਬੀ ਹੋ ਜਾਂਦੀ ਉਹਦੇ ਨਾਲ, ਤੇ ਉਹਨੂੰ ਇੱਕ ਭਾਰੀ ਰਾਸ਼ੀ ਮਿਲਦੀ ਹੈ ਜਿਹਦੇ ਨਾਲ ਉਹਦੇ ਪਰਿਵਾਰ ਦਾ ਗੁਜ਼ਰ ਬਸਰ ਹੋ ਸਕੇ। ਸੋ ਐਸੀਆਂ ਸਕੀਮਾਂ ਨੇ ਜਿਹੜੇ ਆਮ ਵਿਅਕਤੀ, ਕਤਾਰ 'ਚ ਅਖੀਰਲਾ ਵਿਅਕਤੀ ਜਿਹੜਾ ਖੜ੍ਹਾ ਹੈ, ਉਹਨੂੰ ਇਹ ਸਾਰੀਆਂ ਫੈਸਿਲਿਟੀਆਂ ਦਾ ਉਹਨੂੰ ਇਹਦਾ ਫਾਇਦਾ ਹੁੰਦਾ ਹੈ। ਪ੍ਰਧਾਨ ਮੰਤਰੀ ਦਾ ਇੱਕ ਸੋਚ ਹੈ ਵੀ ਮੈਂ ਹਰ ਉਹ ਵਿਅਕਤੀ, ਉਹਦੇ ਸਿਰ 'ਤੇ ਛੱਤ ਹੋਵੇ, ਖਾਣ ਨੂੰ ਉਹਦੇ ਢਿੱਡ ਭਰਨ ਵਾਸਤੇ ਰੋਟੀ ਹੋਵੇ, ਉਹ ਆਪਣਾ ਰੋਜ਼ਗਾਰ ਆਪ ਕਰ ਸਕੇ, ਬਲਕਿ ਉਹ ਨੌਕਰੀ ਲੈਣ ਦੀ ਨਹੀਂ, ਨੌਕਰੀ ਦੇਣ ਦੇ ਯੋਗ ਹੋ ਜਾਏ। ਮੈਂ ਸਮਝਦਾ ਇਹ ਪ੍ਰਧਾਨ ਮੰਤਰੀ ਦੀ ਸੋਚ ਹੈ। ਔਰ ਪੰਜਾਬ ਦੇ ਵਿੱਚ ਇਹ ਇੱਕ ਸਕੀਮ ਜਿਹੜੀਆਂ ਹੁਣ ਆਪਣੇ ਸਮਝਦੇ ਸੀਗੇ ਵੀ ਭਾਰਤੀ ਜਨਤਾ ਪਾਰਟੀ ਨੂੰ ਸਾਡੇ ਉੱਤੇ ਸਰਕਾਰ ਹੈ, ਉਹਨਾਂ ਨੇ ਸਮਝਿਆ ਵੀ ਜੇ ਪੰਜਾਬ ਸਰਕਾਰ ਇਹ ਫੇਲ ਹੋ ਗਈ ਹੈ ਲੋਕਾਂ ਨੂੰ ਇਹ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਦਿਵਾਉਣ ਦੇ ਵਿੱਚ, ਹੁਣ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੇ ਮੋਰਚਾ ਸੰਭਾਲਿਆ। ਔਰ ਸਾਡੇ ਕਾਰਜਕਰਤਾ ਅੱਜ ਘਰ ਘਰ ਜਾ ਰਹੇ। ਦੇਖੋ, ਇਸ ਹਿੰਦੁਸਤਾਨ ਬਸਤੀ 'ਚ ਵੀ ਜਿੱਥੇ ਸਾਡੇ ਇੱਥੋਂ ਦੇ ਰਹਿਨਮਾਈ ਕਰ ਰਹੇ ਨੇ ਸੰਜੀਵ ਜੀ, ਔਰ ਸਾਡੇ ਮਹਾਮੰਤਰੀ ਮਨੀਸ਼ ਜੀ ਵੀ ਨੇ, ਸਾਡੇ ਮਹਾਮੰਤਰੀ ਵੀ ਨੇ ਮਨੀਸ਼ ਜੀ, ਔਰ ਇੱਥੋਂ ਦੇ ਮੰਡਲ ਅਧਿਅਕਸ਼ ਮੋਨੂ ਮਹਾਜਨ ਜੀ, ਔਰ ਚੁਣਾਵ ਲੜ ਚੁੱਕੇ ਸਾਡੇ ਸੁਖਵਿੰਦਰ ਪਿੰਟੂ ਜੀ, ਡਾਕਟਰ ਰਾਮ ਚਾਵਲਾ ਜੀ ਔਰ ਬੱਗਾ ਜੀ ਜੋ ਸਾਡੇ ਉਪ ਅਧਿਅਕਸ਼ ਨੇ। ਮੈਂ ਸਮਝਦਾ ਇਹ ਸਾਰੇ ਜਾਣੇ ਇੱਥੋਂ, ਕਿਉਂਕਿ ਦੇਖੋ ਇਹ ਸਾਰੇ ਜਾਣੇ ਰਲ ਕੇ ਅੱਜ ਲੋਕਾਂ ਦੇ ਘਰਾਂ ਘਰ ਜਾ ਰਹੇ ਆ। ਨਾਲ ਦੇ ਸਾਡੇ ਮੰਡਲ ਅਧਿਅਕਸ਼ ਰੋਮੀ ਚੋਪੜਾ ਜੀ ਵੀ ਆਏ ਨੇ। ਇਹ ਸਾਰੇ ਇਸ ਇਲਾਕੇ ਦੇ ਨਹੀਂ, ਇਸ ਇਲਾਕੇ ਦੇ ਲਾਗੇ ਲਾਗੇ ਜਿਹੜੇ ਲੋਕ ਆ ਉਹਨਾਂ ਨੂੰ ਅਵੇਅਰ ਕਰ ਰਹੇ ਨੇ, ਘਰ ਘਰ ਜਾ ਰਹੇ ਨੇ ਕਿ ਤੁਸੀਂ ਇਹ ਪ੍ਰਧਾਨ ਮੰਤਰੀ ਦੀਆਂ ਸਕੀਮਾਂ ਦਾ ਫਾਇਦਾ ਉਠਾਓ ਔਰ ਆਪਣੇ ਅਤੇ ਆਪਣੇ ਪਰਿਵਾਰ ਦਾ ਪੇਟ ਵੀ ਪਾਲ ਸਕੋ। ਰੱਬ ਨਾ ਕਰੇ ਜੇ ਤੁਹਾਨੂੰ ਕੋਈ ਅਬੀ ਨਬੀ ਹੁੰਦੀ ਹੈ ਜਾਂ ਕੋਈ ਤੁਹਾਨੂੰ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਉਹਦਾ ਇਲਾਜ ਤੁਹਾਡਾ ਮੁਫਤ ਹੋ ਸਕੇ।
ਪ੍ਰਧਾਨ ਜੀ, ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਵੀ ਕੋਈ ਵੀ ਜਿਹੜੀ ਸੈਂਟਰ ਦੀ ਸਕੀਮ ਹੋਵੇ ਜਾਂ ਪੰਜਾਬ ਦੀ ਸਰਕਾਰ ਦੀ ਸਕੀਮ ਹੋਵੇ, ਉਹ ਲੋਕਾਂ ਤੱਕ ਪਹੁੰਚਾਉਣੀ ਪੈਂਦੀ ਹੈ। ਕਿਆ ਪ੍ਰਸ਼ਾਸਨ ਕਿਤੇ ਨਾ ਕਿਤੇ ਢਿੱਲ-ਮੱਠ ਕਾਰਵਾਈ ਕਰ ਰਿਹਾ?
ਦੇਖੀਏ, ਪ੍ਰਸ਼ਾਸਨ ਜਿਹੜਾ ਹੈ, ਅਸੀਂ ਬੜੀ ਵਾਰ ਕਹਿ ਚੁੱਕੇ ਹਾਂ, ਭਾਵੇਂ ਸਮਾਰਟ ਸਿਟੀ ਦਾ ਵੀ ਪ੍ਰੋਜੈਕਟ ਸੀਗਾ, ਸਮਾਰਟ ਸਿਟੀ ਦਾ ਪ੍ਰੋਜੈਕਟ ਵੀ ਸੈਂਟਰ ਦਾ ਗੌਰਮੈਂਟ ਦਾ ਸਕੀਮ ਸੀਗੀ, ਉਹ ਇੱਥੇ ਆਣ ਕੇ ਇਹਨਾਂ ਨੇ ਸੁੰਦਰੀਕਰਨ ਕਰਨ ਵਾਸਤੇ ਕਰੋੜਾਂ ਰੁਪਏ ਦੇ ਦਿੱਤੇ, ਪਰ ਤੁਸੀਂ ਵੇਖਿਆ ਹੈਗਾ ਉਹ ਵਿਕਾਸ ਦੇ ਨਾਂ ਤੇ ਬਿਲਕੁਲ ਨਿਲ ਹੈ। ਇਸੇ ਕਰਕੇ ਇਹ ਜਿਹੜੀਆਂ ਸਕੀਮਾਂ ਦਾ ਹੁਣ ਜੁੰਮਾ ਭਾਰਤੀ ਜਨਤਾ ਪਾਰਟੀ ਨੇ ਕਿਹਾ, ਘੱਟੋ ਘੱਟ ਜਿਹੜੇ ਸਾਡੇ ਯਸ਼ਸਵੀ ਤਪਸਵੀ ਪ੍ਰਧਾਨ ਮੰਤਰੀ, ਜੋ ਉਹਨਾਂ ਦਾ ਉਹਨਾਂ ਨੇ ਸੁਪਨਾ ਵੇਖਿਆ ਕਿ ਮੈਂ ਹਰ ਘਰ ਦੇ ਵਿੱਚ ਇੱਕ ਰਾਸ਼ਨ ਵੀ ਪਹੁੰਚਾਵਾਂ ਤੇ ਹਰ ਘਰ ਦੇ ਵਿੱਚ ਮੈਂ ਉਹਨਾਂ ਨੂੰ ਸਿਹਤ ਸੁਵਿਧਾਵਾਂ ਵੀ ਦੇਵਾਂ, ਉਹਨਾਂ ਦੇ ਬੱਚੇ ਚੰਗੇ ਪੜ੍ਹ ਸਕਣ, ਉਹ ਆਪਣਾ ਸਵੈ ਰੋਜ਼ਗਾਰ ਆਪਣਾ ਕਰ ਸਕਣ ਔਰ ਉਹਨਾਂ ਦੀਆਂ ਬਾਅਦ ਚੋਂ ਪੈਨਸ਼ਨਾਂ ਵੀ ਲੱਗ ਜਾਣ, ਜਿਹਨੂੰ ਬੁਢਾਪੇ ਦੇ ਵਿੱਚ ਆਪਣਾ ਪਰਿਵਾਰ ਦਾ ਪੇਟ ਪਾਲ ਸਕਣ। ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਹਰ ਕਾਰਜਕਰਤੇ ਦਾ ਇਹ ਫਰਜ਼ ਹੈ ਕਿ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਆਹਵਾਨ ਚੁੱਕਿਆ ਤੇ ਅਸੀਂ ਸਾਰੇ ਜਾਣੇ ਰਲ ਕੇ, ਖਾਸ ਕਰਕੇ ਹੁਣ ਅਸੀਂ ਅੰਮ੍ਰਿਤਸਰ ਦੀ ਸਾਰੀ ਟੀਮ ਰਲ ਕੇ ਹਰ ਬੂਥ ਦੇ ਵਿੱਚ ਪਹਿਲੋਂ ਇੱਕ ਦੋ ਦਿਨ ਜਾ ਕੇ ਲੋਕਾਂ ਨੂੰ ਅਵੇਅਰ ਕਰਦੇ ਹਾਂ, ਘਰਾਂ ਚੋਂ ਬਾਹਰ ਕੱਢਦੇ ਹਾਂ, ਤਾਂ ਕਿ ਇਹ ਲੋਕਾਂ ਦੇ ਫੈਸਿਲਿਟੀਆਂ ਦਾ ਫਾਇਦਾ ਲੱਗ ਸਕੇ।
ਕਿਆ ਸਮਝਦੇ ਹੋ ਵੀ ਜਿਵੇਂ ਗ੍ਰਾਫ ਵੱਧ ਰਿਹਾ ਦੇਸ਼ ਅੰਦਰ bjp ਦਾ, ਪਰ ਪੰਜਾਬ ਅੰਦਰ ਕੋਈ ਮੋਦੀ ਫੈਕਟਰ ਕੰਮ ਨਹੀਂ ਕਰ ਰਿਹਾ, ਜਿਸ ਪਿੱਛੇ ਕਿ ਵਰਕਰ ਜਿਹੜੇ ਕਿ ਡਿਮੋਰਲਾਈਜ਼ ਨੇ, ਕਿਉਂਕਿ ਜਿਹੜੀਆਂ ਸਕੀਮਾਂ ਨੇ ਉਹ ਲੋਕਾਂ ਤੱਕ ਪਹੁੰਚ ਨਹੀਂ ਪਾ ਰਹੀਆਂ, ਲੋਕਾਂ ਤੱਕ, ਗਰੀਬ ਲੋਕਾਂ ਤੱਕ, ਜ਼ਰੂਰਤਮੰਦ ਲੋਕਾਂ ਤੱਕ ਉਹਨਾਂ ਸਕੀਮਾਂ ਦਾ ਫਾਇਦਾ ਨਹੀਂ ਪਹੁੰਚ ਸਕਿਆ। ਹੁਣ ਸਾਢੇ ਨੌ ਸਾਲ ਹੋ ਗਏ ਸਰਕਾਰ ਨੂੰ, ਹੁਣ ਤਿੰਨ ਚਾਰ ਮਹੀਨੇ ਵਿੱਚ ਇਲੈਕਸ਼ਨ ਅਨਾਉਂਸ ਹੋ ਜਾਣੇ ਆ।
ਨਹੀਂ, ਇਹ ਗੱਲ ਨਹੀਂ ਹੈ ਜੀ, ਉਹ ਪੁਰਾਣੀ ਗੱਲ ਤੁਸੀਂ ਕਰ ਰਹੇ ਹੋ ਜਦੋਂ ਸਾਡਾ ਗਠਬੰਧਨ ਸੀ ਅਕਾਲੀ ਦਲ ਨਾਲ। ਹੁਣ ਲੋਕਾਂ ਦੇ ਵਿੱਚ ਬਹੁਤ ਅਵੇਅਰਨੈਸ ਹੈ ਔਰ ਲੋਕੀ ਹੁਣ ਪ੍ਰਧਾਨ ਮੰਤਰੀ ਦੇ ਜਿਹੜੇ ਬਾਕੀ ਰਾਜਾਂ ਦੇ ਵਿੱਚ ਉਹਨਾਂ ਨੇ ਰਾਜ ਕਰ ਰਹੇ ਨੇ, ਉੱਥੋਂ ਦੇਖ ਕੇ ਆਉਂਦੇ ਨੇ ਤੇ ਉਹ ਸਮਝਦੇ ਨੇ ਵੀ ਹੁਣ ਇਹ ਪ੍ਰਧਾਨ ਮੰਤਰੀ ਇੱਕ ਐਸੇ ਜਿਹੜਾ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਦੇ ਵਿੱਚ ਵੀ ਜਿਹੜਾ ਚੰਗਾ ਰਾਜ ਲਿਆ, ਕਿਉਂਕਿ ਤੁਸੀਂ ਦੇਖਿਆ ਜਾਵੇ ਇਹ ਆਮ ਆਦਮੀ ਪਾਰਟੀ ਨੇ ਪਹਿਲਾਂ ਵਾਅਦਾ ਕੀਤਾ ਸੀਗਾ ਚੰਗਾ ਰਾਜ ਦਿਆਂਗੇ, ਅੱਜ ਗੁੰਡਾਗਰਦੀ ਇੰਨੀ ਵੱਧ ਗਈ ਆ, ਰੋਜ਼ ਕਤਲ, ਅੱਜ ਸਮੈਕ ਨਸ਼ਾ ਇੰਨਾ ਵੱਧ ਗਿਆ ਕਿ ਲੋਕਾਂ ਦੇ ਬੱਚਿਆਂ ਦੇ ਇਹ ਇੱਕ ਘੁਣ ਬਣ ਕੇ ਲੋਕਾਂ ਦੇ ਘਰਾਂ 'ਚ ਵੜ ਗਿਆ।
ਗੈਂਗਸਟਰਵਾਦ ਤੇ ਨਸ਼ਾ ਜਿਹੜਾ ਕਿ ਅੱਜ ਦਾ ਨਹੀਂ ਸਮੱਸਿਆ, ਕਹਿੰਦੇ ਪਹਿਲੇ ਸਮੱਸਿਆ ਚੱਲੀ ਆ ਰਹੀ ਹੈ, ਕਾਫੀ ਸਾਲਾਂ ਦੀ ਸਮੱਸਿਆ ਚੱਲੀ ਆ ਰਹੀ ਹੈ।
ਔਰ ਦੇਖੋ, ਮੈਂ ਇਹ ਮੰਨਦਾ ਵੀ ਪਹਿਲੋਂ ਸਮੱਸਿਆ ਹੈਗੀ, ਪਰ ਹੁਣ ਉਹਦਾ ਉਗਰ ਰੂਪ ਲੈ ਚੁੱਕੀ ਹੈ, ਇਹਨਾਂ ਕੋਲ ਕੰਟਰੋਲ ਹੀ ਨਹੀਂ ਹੋ ਰਿਹਾ। ਹਰ ਸਰਕਾਰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਇਹਨਾਂ ਕੋਲ ਕੰਟਰੋਲ ਹੀ ਨਹੀਂ ਹੋ ਰਿਹਾ ਕਿਉਂਕਿ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਔਰ ਜਿਹੜੇ ਸਾਡੇ ਰਾਜਾ ਨੇ ਭਗਵੰਤ ਮਾਨ ਜੀ, ਉਹ ਸੁੱਤੇ ਨੇ, ਉਹਨਾਂ ਨੇ ਉਹ ਸਮਝ ਲਓ ਕਿ ਉਹਨਾਂ ਦਾ ਕੋਈ ਰਾਜ ਇਹਨਾਂ ਤੇ ਕੰਟਰੋਲ ਹੀ ਨਹੀਂ ਹੈਗਾ ਪ੍ਰਸ਼ਾਸਨ ਤੇ, ਔਰ ਜਿਹੜੇ ਅਫਸਰ ਆ ਉਹ ਆਪਣੇ ਮਨਮਾਨੀਆਂ ਕਰ ਰਹੇ ਨੇ। ਇਹਦਾ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ ਕਿ ਅੱਜ ਰੋਜ਼ ਗੈਂਗਸਟਰ ਜਿਹੜੇ ਆ ਉਹ ਅੱਜ ਕਤਲ ਕਰ ਰਹੇ ਨੇ, ਫਰੌਤੀਆਂ ਮੰਗ ਰਹੇ ਨੇ। ਮੈਂ ਸਮਝਦਾ ਇੱਥੇ ਕੋਈ ਰਾਜ ਨਹੀਂ ਹੈ। ਜੇ ਇੱਕੋ ਹੀ ਹੁਣ ਹੱਲ ਹੈਗਾ, ਲੋਕਾਂ ਨੂੰ ਹੁਣ ਇੱਕੋ ਹੀ ਆਸ ਦਿਖ ਰਹੀ ਹੈ, ਤਾਂ ਹੀ ਤੁਸੀਂ ਵੇਖੋ ਮੌਜੂਦਾ ਜਿਹੜੇ ਪ੍ਰਧਾਨ ਸੀ ਭਾਵੇਂ ਅਕਾਲੀ ਦਲ ਦੇ ਭਾਵੇਂ congress ਦੇ, ਸਾਰੇ ਸਾਡੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਹੇ ਆ। ਲੋਕਾਂ ਨੂੰ ਹੁਣ ਇੱਕ ਆਸ ਤੇ ਉਮੀਦ ਹੈ ਕਿ ਪੰਜਾਬ ਨੂੰ ਜੇ ਕੋਈ ਬਚਾ ਸਕਦਾ ਤੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਚਾ ਸਕਦੇ।
ਕਿਆ ਭਾਜਪਾ ਇਕੱਲੀ ਪੰਜਾਬ ਅੰਦਰ ਕੈਪੇਬਲ ਹੈ?
ਹੰਡਰਡ ਪਰਸੈਂਟ। ਜੇ ਅੱਜ ਮੈਂ ਅੰਮ੍ਰਿਤਸਰ ਦੀ ਗੱਲ ਕਰਾਂ, ਦਿਹਾਤ ਦੀ ਗੱਲ ਕਰਾਂ, ਭਾਵੇਂ ਸ਼ਹਿਰਾਂ ਦੀ ਗੱਲ ਕਰਾਂ, ਅੱਜ ਅਸੀਂ ਜਾਂਦੇ ਹਾਂ ਲੋਕਾਂ ਦਾ ਸਨੇਹ ਔਰ ਲੋਕਾਂ ਦਾ ਪਿਆਰ ਇੰਨਾ ਦੇਖਣ ਨੂੰ ਮਿਲਦਾ ਹੈ ਕਿ ਅਸੀਂ ਸਮਝਦੇ ਹਾਂ ਕਿ ਲੋਕਾਂ ਨੇ ਵੀ ਹੁਣ ਮਨ ਬਣਾ ਲਿਆ ਹੈ ਕਿ ਐਰਕੀ ਸਰਕਾਰ ਮੋਦੀ ਜੀ ਦੀ ਭਾਰਤੀ ਜਨਤਾ ਪਾਰਟੀ ਦੀ ਆਏਗੀ।
ਪਰ ਚਰਚਾਵਾਂ ਦਾ ਬਾਜ਼ਾਰ ਤਾਂ ਇਹੀ ਗਰਮ ਹੈ, ਆਉਣ ਵਾਲੇ ਸਮਿਆਂ ਦੇ ਕਿਸੇ ਵੀ ਸਮੇਂ bjp ਤੇ ਅਕਾਲੀ ਦਲ ਦਾ ਗਠਬੰਧਨ ਹੋ ਸਕਦਾ।
ਦੇਖੋ, ਉਹ ਜਿਹੜਾ ਜਿਹੜਾ ਗਠਬੰਧਨ ਦੀ ਗੱਲ ਹੈ, ਉਹ ਜਿਹੜਾ ਕੇਂਦਰ ਨੇਤਰਤਵ ਹੈ ਉਹ ਜਾਣਦਾ ਹੈ, ਪਰ ਅਸੀਂ ਸਮਝਦੇ ਹਾਂ ਸਾਡੀ ਜਿਹੜੀ ਫੌਜ ਦੀ ਜਿਹਨਾਂ ਨੇ ਜ਼ਿੰਮੇਵਾਰੀ ਲਈ, ਅਸੀਂ ਸਿਪਾਹੀ ਹਾਂ, ਅਸੀਂ ਆਪਣਾ ਫਰਜ਼ ਪੂਰਾ ਨਿਭਾਤਾ ਹੈ। ਸਾਡੀ ਤਿਆਰੀ ਹੈ, ਅਸੀਂ ਇਕੱਲੇ ਲੜਨ ਨੂੰ ਭਾਵੇਂ ਕੱਲ੍ਹ ਚੋਣ ਲੜਾ ਦਿਓ, ਸਾਡੇ ਬੂਥ ਤੱਕ ਦੀਆਂ ਕਮੇਟੀਆਂ ਬਣ ਚੁੱਕੀਆਂ, ਅਸੀਂ ਤਿਆਰ ਹਾਂ। ਔਰ ਐਰਕੀ ਭਾਵੇਂ ਸਾਡਾ ਨਗਰ ਨਿਗਮ ਦੇ ਚੁਣਾਵ ਆ ਜਾਣ, ਭਾਵੇਂ ਲੋਕ ਸਭਾ ਦੇ ਚੁਣਾਵ ਆ ਜਾਣ, ਭਾਵੇਂ ਵਿਧਾਨ ਸਭਾ ਦੇ ਚੁਣਾਵ ਆ ਜਾਣ, ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸਾਰੇ ਤਤਪਰ ਨੇ ਔਰ ਤਿਆਰ ਨੇ ਔਰ ਸਰਕਾਰ ਬਣਾਉਣ ਨੂੰ ਇੱਕ ਵਾਰ ਇਸ਼ਾਰਾ ਸਾਨੂੰ ਮੋਦੀ ਸਾਹਿਬ ਦਾ ਚਾਹੀਦਾ, ਅਸੀਂ ਸਰਕਾਰ ਬਣਾ ਕੇ ਮੋਦੀ ਸਾਹਿਬ ਦੇ ਝੋਲੀ 'ਚ ਪਾਵਾਂਗੇ।
ਪੱਬਾਂ ਭਾਰ ਹੋਏ ਨੇ ਜੀ ਵਰਕਰ ਆਖ ਰਹੇ ਨੇ। ਸੰਜੀਵ ਕੁਮਾਰ ਵੀ ਸਾਡੇ ਨਾਲ ਨੇ। ਭਾਜੀ, ਅੱਜ ਜਿਹੜੇ ਇੱਥੇ ਕੈਂਪ ਲਗਾਇਆ ਗਿਆ ਉਸ ਦੇ ਬਾਰੇ ਦੱਸ ਦਿਓ ਵੀ ਕਿੰਨੇ ਕੁ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ?
ਹਮਾਰਾ ਸੰਕਲਪ ਵਿਕਸਿਤ ਭਾਰਤ, ਪ੍ਰਧਾਨ ਮੰਤਰੀ ਦੀ ਇੱਕ ਸੋਚ ਹੈ ਕਿ ਦੇਸ਼ ਵਿੱਚ ਜਿਹੜਾ ਹਰ ਇੱਕ ਗਰੀਬ ਵਿਅਕਤੀ ਹੈ, ਜਿਹਨੂੰ ਅੱਜ ਤੱਕ ਕਦੀ ਮੂਲਭੂਤ ਸੁਵਿਧਾਵਾਂ ਨਹੀਂ ਮਿਲ ਪਾਈਆਂ, ਉਹਨਾਂ ਨੂੰ ਕਿਸ ਤਰ੍ਹਾਂ ਉੱਪਰ ਉਠਾਇਆ ਜਾਵੇ। ਉਹਦੇ ਕਰਕੇ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕੇ ਨੇ, ਇੱਕ ਸੌ ਸਤਾਰਾਂ ਵੈਨਾਂ ਭੇਜੀਆਂ ਨੇ ਔਰ ਉਹ ਹਰ ਇੱਕ ਵੈਨ ਦੇ ਦੇ ਨਾਲ ਕਈ ਨੋਡਲ ਅਫਸਰ ਨੇ, ਸਰਕਾਰੀ ਅਫਸਰ ਨੇ, ਜਿਹੜੇ ਮਹੱਲੇ ਮਹੱਲੇ ਗਲੀ ਗਲੀ ਜਾ ਕੇ ਇੱਕ ਕੈਂਪ ਲਗਾ ਰਹੇ ਨੇ। ਔਰ ਕੈਂਪ ਲਗਾਉਣ ਦੇ ਵਿੱਚ ਪ੍ਰਧਾਨ ਮੰਤਰੀ ਦੀ ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ ਨੇ ਲੋਕਾਂ ਨੂੰ ਪਹੁੰਚ ਸਕਣ, ਜਿਹਦੇ ਵਿੱਚ ਆਯੁਸ਼ਮਾਨ ਯੋਜਨਾ ਜੇ, ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਆਧਾਰ ਕਾਰਡ ਨਾਲ ਰਿਲੇਟਡ ਹੈ, ਕਈ ਸੈਂਟਰ ਗੌਰਮੈਂਟ ਦੀ ਐਸੀ ਸਕੀਮਾਂ ਨੇ ਜਿਹੜੇ ਸਾਡੇ ਬੱਚ ਪੜ੍ਹੇ ਲਿਖੇ ਬੱਚਿਆਂ ਵਾਸਤੇ ਨੇ, ਉਹ ਸਾਰੀਆਂ ਸਕੀਮਾਂ ਲੋਕਾਂ ਤੱਕ ਪਹੁੰਚ ਸਕਣ। ਉਹਦੇ ਕਰਕੇ ਇਹ ਜਿਹੜੀ ਸਕੀਮ ਹੈ ਛੱਬੀ ਜਨਵਰੀ ਤੱਕ ਪੂਰੇ ਪੰਜਾਬ 'ਤੇ ਚਲਾਈ ਜਾ ਰਹੀ ਹੈ ਔਰ ਕਾਫੀ ਸਾਨੂੰ ਪ੍ਰਧਾਨ ਮੰਤਰੀ ਰਿਸਪੋਂਸ ਮਿਲ ਰਿਹਾ, ਲੋਕ ਬੜੇ ਉਤਸ਼ਾਹਿਤ ਨੇ, ਕਿਉਂਕਿ ਜਿਹੜੀਆਂ ਪਹਿਲਾਂ ਸਾਡੀ ਸਰਕਾਰਾਂ ਰਹੀਆਂ, ਪਿਛਲੇ ਸਾਲ congress ਸਰਕਾਰ ਕਿਸ ਤਰ੍ਹਾਂ ਉਹਨੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ ਕਿ ਅਸੀਂ ਹਰ ਘਰ ਨੌਕਰੀ ਦੇਵਾਂਗੇ, ਕਿਸੇ ਨੂੰ ਨੌਕਰੀ ਨਹੀਂ ਦਿੱਤੀ। ਇਸ ਤਰ੍ਹਾਂ ਹੀ ਜਿਹੜੀ ਝਾੜੂ ਸਰਕਾਰ ਹੈ, ਇਹਨਾਂ ਨੇ ਵੀ ਲੋਕਾਂ ਨਾਲ ਰੱਜ ਕੇ ਝੂਠ ਬੋਲਿਆ ਕਿ ਅਸੀਂ ਹਰ ਭੈਣਾਂ ਨੂੰ ਹਜ਼ਾਰ ਰੁਪਇਆ ਦੇਵਾਂਗੇ, ਪੰਜਾਬ ਦੀ ਤਰੱਕੀ ਕਰ ਦਾਂਗੇ ਜੀ, ਅਸੀਂ ਆਮ ਲੋਕਾਂ ਦੀ ਸਰਕਾਰ ਹੈ। ਪਰ ਤੁਸੀਂ ਵੇਖਦੇ ਪਏ ਹੋ ਕਿ ਆਮ ਜਿਹੜੇ ਲੋਕ ਨੇ ਇਸ ਸਮੇਂ ਪਰੇਸ਼ਾਨ ਨੇ। ਇਸੇ ਤਰ੍ਹਾਂ ਵੀ ਤੁਸੀਂ ਇਹ ਵੇਖਦੇ ਹੋ ਪਿੱਛੇ ਬੋਰਡ ਹੈਗਾ ਜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ। ਪ੍ਰਧਾਨ ਮੰਤਰੀ ਆਵਾਸ ਯੋਜਨਾ ਉਸ ਹਰ ਵਿਅਕਤੀ ਲਈ ਲਾਗੂ ਹੈ ਜਿਹਦੇ ਕੋਲ ਆਧਾਰ ਕਾਰਡ ਹੈ, ਜਿਹੜਾ ਉਸ ਦੇਸ਼ ਦਾ ਵਸਨੀਕ ਹੈ। ਪਰ ਪੰਜਾਬ ਗੋ ਜਿਹੜੀ ਗੌਰਮੈਂਟ ਹੈ ਉਹ ਸਾਡੇ ਨਾਲ ਵਤੀਰਾ ਕਰ ਰਹੀ ਹੈ। ਉਹ ਕਹਿੰਦੇ ਆ ਕਿ ਵੀ ਜਿਹੜੇ ਬੰਦੇ ਕੋਲ ਰਾਸ਼ ਰਜਿਸਟਰੀ ਹੈ ਸਿਰਫ ਉਹੀ ਇਸ ਯੋਜਨਾ ਦਾ ਲਾਭ ਲੈ ਸਕਦਾ, ਜਦਕਿ ਹਿਮਾਚਲ, ਹਰਿਆਣਾ, ਕਿਸੇ ਵੀ ਸਟੇਟ 'ਤੇ ਚੱਲ ਜਾਓ, ਐਸਾ ਕੁਛ ਨਹੀਂ ਹੈ। ਜਿਸ ਜਿਸ ਬੰਦੇ ਕੋਲ ਆਧਾਰ ਕਾਰਡ ਹੈ, ਜਿਸ ਕੋਲ ਆਪਣਾ ਆਪਣੀ ਦਸ ਪੰਦਰਾਂ ਸਾਲ ਤੋਂ ਕਿਸੇ ਰਹਿ ਰਿਹਾ ਵਾ, ਉਹ ਬੰਦਾ ਇਸ ਸਕੀਮ ਦਾ ਲਾਭ ਲੈ ਸਕਦਾ।
ਪਰ ਕੈਂਪ ਜਿਹੜੇ ਆਉਣ ਵਾਲੇ ਸਮੇਂ ਅੰਦਰ ਵੀ ਵਿਖਾਈ ਦੇਣਗੇ?
ਬਿਲਕੁਲ ਜੀ, ਇਹ ਹੁਣ ਲਗਾਤਾਰ ਚੱਲਦੇ ਰਹਿਣੇ ਆ। ਅੱਜ ਜਿਸ ਤਰ੍ਹਾਂ ਮੰਨ ਲਓ ਹਿੰਦੁਸਤਾਨ ਬਸਤੀ ਦੇ ਵਿੱਚ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਪ੍ਰਧਾਨ ਸ਼੍ਰੀ ਹਰਵਿੰਦਰ ਸਿੰਘ ਸੰਧੂ ਜੀ ਦੀ ਅਧਿਅਕਸ਼ਤਾ ਦੇ ਵਿੱਚ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਪੂਰੇ ਜ਼ਿਲ੍ਹੇ ਵਿੱਚ ਲਗਾਇਆ ਜਾ ਰਿਹਾ ਵਾ। ਉਸੇ ਕੜੀ ਦੇ ਤਹਿਤ ਅੱਜ ਹਿੰਦੁਸਤਾਨ ਬਸਤੀ 'ਚ ਲਗਾਇਆ ਗਿਆ ਵਾ, ਉਸ ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਮੇਰੇ ਸਹਿਯੋਗੀ ਮਨੀਸ਼ ਸ਼ਰਮਾ ਜੀ, ਮੇਰੇ ਇੱਥੇ ਚੁਣਾਵ ਲੜੇ ਸੁਖਿੰਦਰ ਪਿੰਟੂ ਜੀ, ਹੋਰ ਭਾਰਤੀ ਜਨਤਾ ਪਾਰਟੀ ਦੀ ਕਾਫੀ ਸੀਨੀਅਰ ਲੀਡਰਸ਼ਿਪ ਇੱਥੇ ਆਈ ਹੈ।
ਲੋਕਾਂ 'ਚ ਜਾਗਰੂਕਤਾ ਆ ਰਹੀ ਹੈ ਜੀ, ਜਿਹੜੇ ਕਿ ਸਕੀਮਾਂ ਚੱਲ ਰਹੀਆਂ, ਲੋਕਾਂ ਨੂੰ ਪਤਾ ਲੱਗ ਰਿਹਾ?
ਲੋਕਾਂ ਨੂੰ ਤਾਂ ਪਤਾ ਹੁਣ ਲੱਗ ਰਿਹਾ ਕਿ ਵੀ ਪ੍ਰਧਾਨ ਮੰਤਰੀ ਨੇ ਐਸੀਆਂ ਸਕੀਮਾਂ ਸ਼ੁਰੂ ਕੀਤੀਆਂ ਨੇ, ਕਿਉਂਕਿ ਸਾਡਾ ਦੁਰਭਾਗਿਆ ਰਿਹਾ ਵਾ ਕਿ ਪਿਛਲੇ ਜਿਹੜੇ ਪੰਜ ਸਾਲ ਹੈ congress ਸਰਕਾਰ ਰਹੀ ਆ, ਜਿਹਦੇ ਕਰਕੇ ਉਹਨਾਂ ਨੇ ਇਹ ਸਕੀਮਾਂ ਲੋਕਾਂ ਤੱਕ ਆਉਣ ਨਹੀਂ ਦਿੱਤੀਆਂ। ਔਰ ਸਾਨੂੰ ਕਾਫੀ, ਤੁਹਾਨੂੰ ਪਿੱਛੇ ਵੇਖਿਆ ਤੁਸੀਂ, ਚੁਣਾਵਾਂ ਦੇ ਤੋਂ ਪਹਿਲਾਂ ਸਾਨੂੰ ਕਿਸਾਨੀ ਅੰਦੋਲਨ ਦਾ ਸਾਹਮਣਾ ਕਰਨਾ ਪਿਆ।
ਅਸੀਂ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਜਿਹਦੇ ਕਰਕੇ ਉਹ ਲੋਕਾਂ ਨੂੰ ਅਸੀਂ ਦੱਸ ਨਹੀਂ ਸਕੇ। ਪ੍ਰਧਾਨ ਮੰਤਰੀ ਨੇ ਇਸੇ ਸੋਚ ਨੂੰ ਰੱਖਦੇ ਹੋਏ ਪੂਰੇ ਪੰਜਾਬ ਦੇ ਵਿੱਚ ਜਿਹੜੇ ਜਿਹੜੇ ਇੱਕ ਸੌ ਸਤਾਰਾਂ ਹਲਕੇ ਆ, ਉੱਥੇ ਉਹ ਵੈਨਾਂ ਭੇਜੀਆਂ ਨੇ ਤਾਂ ਕਿ ਹਰ ਲੋਕਾਂ ਨੂੰ ਪਤਾ ਲੱਗੇ ਕਿ ਪ੍ਰਧਾਨ ਮੰਤਰੀ ਲੋਕਾਂ ਵਾਸਤੇ ਕੀ ਕਰ ਰਹੇ ਆ। ਅੱਜ ਤੁਸੀਂ ਦੇਖਦੇ ਪਏ ਹੋ ਕਿ ਜਿੰਨੀਆਂ ਵੀ ਜਨ ਹਿਤੈਸ਼ੀ ਸਕੀਮਾਂ ਨੇ, ਉਹ ਸੈਂਟਰ ਸਰਕਾਰ ਦੀਆਂ ਨੇ, ਪਰ ਤੁਸੀਂ ਪੰਜਾਬ ਦੇ ਵਿੱਚ ਵੇਖ ਲਓ, ਆਮ ਆਦਮੀ ਪਾਰਟੀ ਨੇ ਸਿਰਫ ਝੂਠ ਹੀ ਬੋਲਿਆ, ਹਜ਼ਾਰ ਰੁਪਇਆ ਦੇਵਾਂਗੇ ਭੈਣਾਂ ਨੂੰ। ਦੱਸੋ, ਕਿਸੇ ਭੈਣ ਨੂੰ ਮੇਰੇ ਹਜ਼ਾਰ ਰੁਪਇਆ ਮਿਲਿਆ ਵਾ? ਬਿਜਲੀ ਅੱਜ ਮਹਿੰਗੀ ਹੋ ਗਈ ਹੈ। ਜਿਹੜੇ ਜਿਹੜਾ ਇਹਨਾਂ ਨੇ ਕਹਿੰਦਾ ਤਿੰਨ ਸੌ ਯੂਨਿਟ, ਦੋ ਸੌ ਯੂਨਿਟ ਤੇ ਪਹਿਲੇ ਮਾਫ ਹੋ ਗਿਆ ਸੀ। ਅੱਜ ਰੇਤਾ ਤੁਸੀਂ ਵੇਖੋ ਕਿੰਨਾ ਮਹਿੰਗਾ ਹੋ ਗਿਆ ਵਾ, ਆਮ ਬੰਦਾ ਮਕਾਨ ਨਹੀਂ ਬਣਾ ਸਕਦਾ। ਕੋਈ ਵੀ ਕੋਈ ਵੀ ਬੰਦਾ।
ਇਲੈਕਸ਼ਨ ਇਲੈਕਸ਼ਨ ਸਿਰ ਤੇ ਨੇ, ਕਿਆ ਸਮਝਦੇ ਹੋ ਵੀ ਹੁਣ ਅ, ਅ, ਤੁਸੀਂ ਜਿਹੜੀਆਂ ਸਕੀਮਾਂ ਬਾਰੇ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ ਤੇ ਇਲੈਕਸ਼ਨ ਵਿੱਚ ਕੋਈ ਫਾਇਦਾ ਮਿਲ ਸਕਦਾ bjp ਨੂੰ?
ਬਿਲਕੁਲ ਜੀ, ਸਾਡਾ ਫਰਜ਼ ਹੈ ਕਿ ਜਿੰਨੀ ਵੀ ਮੋਦੀ ਸਾਹਿਬ ਦੀ ਸਕੀਮਾਂ, ਕਿਉਂਕਿ ਇਹ ਉਹਨਾਂ ਦੀ ਪਾ- ਭਾਰਤੀ ਜਨਤਾ ਪਾਰਟੀ ਦੀ ਸਿਪਾਹੀ ਆ, ਸਾਡਾ ਕੰਮ ਹੈ ਕਿ ਵੀ ਸੈਂਟਰ ਸਰਕਾਰ ਦੀਆਂ ਜਿੰਨੀਆਂ ਸਕੀਮਾਂ ਵਾ, ਅਸੀਂ ਲੋਕਾਂ ਨੂੰ ਪਹੁੰਚਾਈਏ। ਉਹਦੇ ਵਾਸਤੇ ਸਾਰੇ ਭਾਰਤੀ ਜਨਤਾ ਪਾਰਟੀ ਦਾ ਯੂਨਿਟ, ਹਰ ਇੱਕ ਵਰਕਰ ਜੋਰਾਂ ਸ਼ੋਰਾਂ ਨਾਲ ਲੱਗਾ ਹੋਇਆ ਵਾ। ਤੁਸੀਂ ਦੇਖਦੇ ਹੋ, ਰੋਜ਼ ਆਇਆ ਦਿਨ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਕਿਤੇ ਨਾ ਕਿਤੇ ਇਹ ਕੈਂਪ ਲੱਗ ਰਹੇ ਆ ਤੇ ਜਿੰਨੇ ਕਿ ਲੋਕਾਂ ਨੂੰ ਸੁਵਿਧਾਵਾਂ ਅਸੀਂ ਦਵਾ ਸਕਦੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਪਰਾਲਾ ਕਰ ਰਹੇ ਹਾਂ।
ਤਾਂ ਬਿਲਕੁਲ ਜੀ, ਅ, ਕੇਂਦਰ ਸਰਕਾਰ ਵੱਲੋਂ ਕਾਫੀ ਸਾਰੀਆਂ ਸਕੀਮਾਂ ਜਿਹੜੀਆਂ ਕਿ ਗਰੀਬਾਂ ਅਤੇ ਜ਼ਰੂਰਤਮੰਦ ਲੋਕਾਂ ਵਾਸਤੇ ਜਿਹੜੀਆਂ ਚਲਾਈਆਂ ਜਾ ਰਹੀਆਂ ਨੇ, ਪਰ ਵੇਖਣ ਵਿੱਚ ਇਹੀ ਆ ਰਿਹਾ ਵੀ ਇਹ ਸਕੀਮਾਂ ਜਿਹੜੀਆਂ ਕਿ ਅ, ਲੋਕਾਂ ਤੱਕ ਨਹੀਂ ਪਹੁੰਚ ਪਾ ਰਹੀਆਂ। ਤਾਂ ਅ, ਹਰ ਹਲਕੇ ਵਿੱਚ ਵੈਨ ਰਾਹੀਂ ਜਿਹੜਾ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤੇ ਨਾਲ ਨਾਲ ਹਲਕੇ ਵਾਈਜ਼ ਕੈਂਪ ਵੀ ਲਗਾਏ ਜਾ ਰਹੇ ਨੇ ਤਾਂ ਜੋ ਲੋਕ, ਜਿਹੜੇ ਗਰੀਬ ਲੋਕ ਨੇ, ਜਿਹੜੇ ਕਿ ਅ, ਜ਼ਰੂਰਤਮੰਦ ਲੋਕ ਨੇ, ਇਹਨਾਂ ਸਕੀਮਾਂ ਦਾ ਫਾਇਦਾ ਲੈ ਸਕਣ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।